ਭਾਜਪਾ ਨੂੰ ਸਮਰਥਨ ਦੇ ਰਹੇ ਸੀਗੇ Bibi Jagir Kaur, Sukhdev Singh Dhindsa, ਕੀ ਉਹ ਹੁਣ ਆਪਣਾ ਸਮਰਥਨ ਵਾਪਸ ਲੈ ਲੈਣਗੇ? ਕਿਉਂਕਿ ਉਹ ਵੀ ਹੁਣ ਵੱਖਰੇ ਵੱਖਰੇ ਧੜੇ ਬਣਾਉਣ ਤੋਂ ਬਾਅਦ Shiromani Akali Dal ਦੇ ਵਿੱਚ ਵਾਪਸੀ ਕਰ ਚੁੱਕੇ ਨੇ, ਉਹਨਾਂ ਦਾ ਕੀ ਪ੍ਰਤੀਕਰਮ ਹੋ ਸਕਦਾ ਹੈ?
ਚਲੋ Bibi Jagir Kaur ਦਾ ਤਾਂ ਭਾਰਤੀ ਜਨਤਾ ਪਾਰਟੀਆਂ ਦੇ ਆਗੂ ਨਾਲ ਉਸ ਕਿਸਮ ਦੀ ਗੱਲਬਾਤ ਨਹੀਂ ਹੈ, ਪਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਤਾਂ ਵੱਡੇ ਕੱਦ ਦੇ ਆਗੂ ਹੈ। ਭਾਰਤੀ ਜਨਤਾ ਪਾਰਟੀ ਦੀ ਝਾਕ ਦੇ ਵਿੱਚ ਤਾਂ Akali Dal ਨੇ ਬਹੁਜਨ ਸਮਾਜ ਪਾਰਟੀ ਨੂੰ ਨਾ ਗੌਲਿਆ,
ਹੂੰ
ਉਹਨਾਂ ਨਾਲ ਤਾਂ ਵਿਚਾਰਿਆਂ ਨਾਲ ਦੂਜੀ ਵਾਰ ਵੀ ਮਾੜੀ ਹੋਈ। ਪਹਿਲਾਂ ਛਿਆਨਵੇਂ ਦੀਆਂ ਲੋਕ ਸਭਾ ਚੋਣਾਂ ਉਹਨਾਂ ਦੇ ਨਾਲ ਜਿੱਤੀਆਂ, ਤੇਰਾਂ ਚੋਂ ਗਿਆਰਾਂ ਜਿੱਤ ਗਏ।
ਕੋਰਾ ਜਵਾਬ ਹੋ ਗਿਆ ਭਾਜਪਾ ਵੱਲੋਂ Shiromani Akali Dal ਨੂੰ ਕਿ ਅਸੀਂ ਤੁਹਾਡੇ ਨਾਲ ਰਲੇਵਾਂ ਨਹੀਂ ਕਰਨਾ। ਤਾਂ ਜਿਹੜੇ ਲੀਡਰ ਭਾਜਪਾ ਨੂੰ ਸਮਰਥਨ ਦੇ ਰਹੇ ਸੀਗੇ Bibi Jagir Kaur, Sukhdev Singh Dhindsa, ਕੀ ਉਹ ਹੁਣ ਆਪਣਾ ਸਮਰਥਨ ਵਾਪਸ ਲੈ ਲੈਣਗੇ? ਕਿਉਂਕਿ ਉਹ ਵੀ ਹੁਣ ਵੱਖਰੇ ਵੱਖਰੇ ਧੜੇ ਬਣਾਉਣ ਤੋਂ ਬਾਅਦ Shiromani Akali Dal ਦੇ ਵਿੱਚ ਵਾਪਸੀ ਕਰ ਚੁੱਕੇ ਨੇ, ਉਹਨਾਂ ਦਾ ਕੀ ਪ੍ਰਤੀਕਰਮ ਹੋ ਸਕਦਾ ਹੈ?
ਸਵਾਲ ਤੁਹਾਡਾ ਬਹੁਤ ਮਹੱਤਵਪੂਰਨ ਹੈ। ਮੇਰਾ ਖਿਆਲ ਹੈ ਇੱਕ ਪੰਜਾਬੀ ਦੀ ਕਹਾਵਤ ਹੈ ਕਿ ਸਿਰ ਮਨਾਏ ਤੇ ਗੜੇ ਪਏ।
ਹੂੰ ਹੂੰ
ਇਹਨਾਂ ਨੂੰ ਇਸ ਚੀਜ਼ ਦਾ ਯਾਦ ਚੇਤਾ ਵੀ ਨਹੀਂ ਹੋਣਾ
ਹੂੰ
ਕਿ ਆਹ ਕੁਝ ਵੀ ਹੋ ਸਕਦਾ ਹੈ। ਚਲੋ Bibi Jagir Kaur ਦਾ ਤਾਂ ਭਾਰਤੀ ਜਨਤਾ ਪਾਰਟੀਆਂ ਦੇ ਆਗੂ ਨਾਲ ਉਸ ਕਿਸਮ ਦੀ ਗੱਲਬਾਤ ਨਹੀਂ ਹੈ, ਪਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਤਾਂ ਵੱਡੇ ਕੱਦ ਦੇ ਆਗੂ ਹੈ।
ਹੂੰ
ਉਹਨਾਂ ਨੂੰ ਉਹ ਕੌਮੀ ਅਵਾਰਡ ਵੀ ਦਿੱਤਾ ਗਿਆ, ਭਾਰਤ ਰਤਨ, ਉਹ ਕਿਹੜਾ ਦਿੱਤਾ ਸੀ ਉਹਨਾਂ ਨੂੰ।
ਹੂੰ
ਸੋ ਉਹਨਾਂ ਦੇ ਤਾਂ ਬਹੁਤ ਸਿੱਧੇ ਸੰਬੰਧ ਨੇ। ਤੁਸੀਂ ਯਾਦ ਕਰੋ ਉਹ ਮੰਜ਼ਰ ਜਦੋਂ ਮੋਦੀ ਸਾਹਿਬ ਨੇ ਆਪਣੇ ਭਾਸ਼ਣ ਵਿੱਚ ਕਿਹਾ ਸੀ, ਕੌਣ ਕਹਿੰਦਾ ਸਾਡੇ ਨਾਲ Akali Dal ਨਹੀਂ ਹੈਗਾ? ਉਹ ਦੇਖੋ ਬਾਦਲ ਸਾਹਿਬ ਦਾ ਬਦਲ ਬੈਠੇ ਨੇ ਢੀਂਡਸਾ ਸਾਹਿਬ, ਉਹ ਤਾਂ ਸਾਡੇ ਨਾਲ ਨੇ। ਤੇ ਅੱਜ ਹੋ ਸਕਦਾ ਢੀਂਡਸਾ ਸਾਹਿਬ ਵੀ ਸੋਚਦੇ ਹੋਣ ਵੀ ਆਹ ਕੀ ਹੋ ਗਿਆ। ਇੱਕ ਗੀਤ ਦੀਆਂ ਲਾਈਨਾਂ ਨੇ, ਪਤੀ ਦੇਵ ਤੂੰ ਚੰਗਾ ਭਲਾ ਸੀ, ਇਹ ਕੀ ਭਾਣਾ ਵਰਤ ਗਿਆ।
ਹੂੰ
ਔਰ ਢੀਂਡਸਾ ਸਾਹਿਬ ਦੇ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਹੈ, ਉਹਨਾਂ ਦੇ ਨਾਲ ਬਹੁਤ ਜ਼ਿਆਦਾ ਸੰਬੰਧ ਸਨ।
ਹਾਲ ਹੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਬਹੁਜਨ ਸਮਾਜ ਪਾਰਟੀ ਅੰਬੇਦਕਰ,
ਹੂੰ
ਡਾਕਟਰ ਰਾਣੂ ਵਾਲੀ,
ਹੂੰ
ਉਹਨਾਂ ਦੇ ਨਾਲ ਸਮਝੌਤਾ ਕੀਤਾ ਹੈ। ਸੋ ਭਾਰਤੀ ਜਨਤਾ ਪਾਰਟੀ ਦੀ ਝਾਕ ਦੇ ਵਿੱਚ ਤਾਂ Akali Dal ਨੇ ਬਹੁਜਨ ਸਮਾਜ ਪਾਰਟੀ ਨੂੰ ਨਾ ਗੌਲਿਆ,
ਹੂੰ
ਉਹਨਾਂ ਨਾਲ ਤਾਂ ਵਿਚਾਰਿਆਂ ਨਾਲ ਦੂਜੀ ਵਾਰ ਵੀ ਮਾੜੀ ਹੋਈ। ਪਹਿਲਾਂ ਛਿਆਨਵੇਂ ਦੀਆਂ ਲੋਕ ਸਭਾ ਚੋਣਾਂ ਉਹਨਾਂ ਦੇ ਨਾਲ ਜਿੱਤੀਆਂ, ਤੇਰਾਂ ਚੋਂ ਗਿਆਰਾਂ ਜਿੱਤ ਗਏ,
ਹੂੰ
ਅੱਠ Akali Dal ਦਸਾਂ ਚੋਂ ਤੇ ਤਿੰਨ ਦੀਆਂ ਤਿੰਨ ਬਹੁਜਨ ਸਮਾਜ ਪਾਰਟੀ।
ਹੂੰ ਹੂੰ
ਇਹ ਸਮਝੌਤਾ ਜਦੋਂ ਹੋਇਆ ਸੀ Akali Dal ਦਾ, ਇਹ ਉਦੋਂ ਵੀ ਪੰਜਾਬ ਦੇ ਮੱਦੇਨਜ਼ਰ ਨਾ ਹੋਇਆ,
ਹੂੰ
ਆਪਣੇ ਵਾਸਤੇ ਜਾ ਪਹੁੰਚੇ। ਉਦੋਂ ਭਾਰਤੀ ਜਨਤਾ ਪਾਰਟੀ ਦੀ ਇਹ ਪੋਜੀਸ਼ਨ ਨਹੀਂ ਸੀ ਤੇ ਲੀਡਰ ਵੀ ਹੋਰ ਸੀ ਅਟਲ ਬਿਹਾਰੀ ਵਾਜਪਾਈ ਵਰਗੇ। ਜੇ ਪੰਜਾਬ ਦੀ ਕੋਈ, ਮੈਂ ਕਹਿੰਦਾ ਇੱਕ ਮੰਗ ਵੀ ਵੱਡੀ ਕੋਈ ਇਹ ਲਾਗੂ ਕਰਾਉਣਾ ਚਾਹੁੰਦੇ, ਕਰਾ ਸਕਦੇ ਸੀ, ਪਰ ਸਾਡਾ ਏਜੰਡਾ ਤਾਂ ਪੰਜਾਬ ਦੀ ਥਾਂ ਪਰਿਵਾਰ ਸੀ। ਅੱਜ ਤੁਸੀਂ ਠੀਕ ਕਿਹਾ ਕਿ ਅਜੇ ਕੁਝ ਦਿਨ ਪਹਿਲਾਂ ਹੀ ਇਹ ਇਕੱਠੇ ਹੋਏ ਨੇ ਤੇ ਆਹ ਭਾਣਾ ਹੋਰ ਵਰਤ ਗਿਆ।
ਹੂੰ
ਸੋਚਦੇ ਤਾਂ ਜ਼ਰੂਰ ਹੋਣਗੇ ਕਿ ਇਦੋਂ ਤਾਂ ਚੰਗੇ ਵੱਖਰੇ ਰਹਿ ਕੇ ਹੀ ਸੀ।
ਜੀ
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।